ਲਓ ਜੀ, ਵਰਕ ਵਾਲੇ ਸੂਟ ਪਹੁੰਚ ਗਏ ਆਪਣੇ ਕੋਲੇ, ਫੈਂਸੀ ਫੈਂਸੀ ਪੂਰੇ ਘੈਂਟ ਘੈਂਟ ਡਿਜ਼ਾਈਨ ਪਹੁੰਚੇ ਜੀ। ਥੋੜੇ ਥੋੜੇ ਡਿਫੈਕਟ ਪੀਸ ਨੇ ਆਪਣੇ ਕੋਲੇ ਮਾਲ ਪਹੁੰਚਿਆ। ਪੂਰੇ ਮਹਿੰਗੇ ਮਹਿੰਗੇ ਸੂਟ ਨੇ। ਇਹਨਾਂ ਦੇ ਰੇਟ ਹੈ ਮੰਨੋ 1000 ਤੋਂ ਪਲੱਸ, 1000, 1500, 2000 ਵਾਲੇ ਸੂਟ ਆ ਸਾਰੇ। ਦੇਖੋ, ਚੈੱਕ ਕਰ ਲਓ, ਪੂਰੇ ਵਰਕ ਕੀਤਾ ਹੋਇਆ, ਭਾਰੀ ਭਾਰੀ ਸੂਟ ਨੇ ਫੈਂਸੀ। ਇਹ ਪੂਰੇ ਮਿੱਠੇ ਰੇਟ 'ਚ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ। 300 400 ਸੂਟ ਆ ਲਗਭਗ। ਦੇਖੋ, ਚੈੱਕ ਕਰੋ ਜੀ, ਵਰਕ ਦੇਖੋ, ਸਾਰੇ ਪੂਰੇ ਫੈਂਸੀ ਵਰਕ ਹੋਇਆ, ਸਿੱਪੀ ਸਾਰੇ ਲੱਗਿਆ, ਦੁਪੱਟੇ ਵੀ ਪੂਰੇ ਭਾਰੀ ਭਾਰੀ ਆ। ਦੇਖੋ ਜੀ, ਆ ਲਓ, ਚੈੱਕ ਕਰੋ। ਆ ਦੇਖੋ, ਅੱਜ ਮੈਂ ਵਿੱਚ ਥੋੜੇ ਥੋੜੇ ਦਾਗ ਲੱਗੇ ਹੋਏ ਆ, ਐਵੇਂ ਡਿਫੈਕਟ ਪੀਸ ਆ ਥੋੜਾ ਥੋੜਾ ਜਿਹਾ ਕਿਤੋਂ ਕਿਤੋਂ ਕੋਈ ਹਰੇਕ ਸੂਟ। ਇਹ ਆਪਾਂ ਨੇ sale ਲਾਤੀ ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਪੂਰੇ ਮਿੱਠੇ ਰੇਟ 'ਚ ਮਾਲ ਕੱਢਤਾ, 100 ਰੁਪਏ sale ਮੇਲਾ ਲਾਤਾ ਜੀ 1000 1500 ਵਾਲੇ ਸੂਟਾਂ ਦਾ। ਪੂਰੇ ਭਾਰੀ ਭਾਰੀ ਸੂਟ ਨੇ ਵਿੱਚ। ਆ ਦੇਖੋ, ਚੈੱਕ ਕਰੋ ਜੀ, ਆ ਲਓ, ਦੇਖੋ ਕੁਆਲਟੀਆਂ ਸਿਰਾ, ਸ਼ਾਨਦਾਰ ਦੇ ਸ਼ਾਨਦਾਰ ਮਾਲ ਪਹੁੰਚ ਗਿਆ। ਆ ਦੇਖੋ, ਪਾੜਾ ਸਿਲਕ ਦਾ ਸੂਟ ਆ। ਦੇਖੋ, ਇਹ ਫਰੰਟ ਤੋਂ ਇੰਨਾ ਕੁ ਡਿਫੈਕਟ ਹੋਇਆ ਹੋਇਆ ਸਾਹਮਣੇ ਸਾਰਾ। ਆ ਦੇਖੋ, ਇਹ ਸਲਵਾਰ ਹੈ ਇਹਦੀ ਤੇ ਦੁਪੱਟਾ ਚੈੱਕ ਕਰੋ, ਓਰੀਜਨਲ ਫੁੱਲ ਪਿਓਰ ਦੁਪੱਟਾ ਜੀ। ਕਿਆ ਬਾਤ ਹੈ ਜੀ! 100 ਰੁਪਏ ਦੇ ਵਿੱਚ ਕੱਲੇ ਦੁਪੱਟੇ ਦਾ ਰੇਟ ਹੈ ਆਪਣੇ ਕੋਲੇ। ਸੂਟ ਦੇਵਾਂਗੇ ਤੁਹਾਨੂੰ ਪੂਰਾ ਫੈਂਸੀ ਕਢਾਈ ਵਾਲਾ, ਦੁੱਪਨ ਸਿਲਕ ਦੇ ਵਿੱਚ ਹੈ, ਕਾਟਨ ਦੇ ਵਿੱਚ ਹੈ ਫੈਂਸੀ ਸੂਟ। ਦੇਖੋ, ਆ ਲਓ ਦੁਪੱਟਾ ਇਹਦੇ ਨਾਲ ਤੇ ਆ ਇਹਦੀ ਸਲਵਾਰ, ਇਹ ਵੀ ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਪੂਰੇ ਘੈਂਟ ਖੁੱਲ ਰਹੇ ਨੇ, ਚੈੱਕ ਕਰ ਲਓ। ਦੇਖੋ ਦੁਪੱਟਾ ਕਿੰਨਾ ਸੋਹਣਾ ਇਹਦਾ ਵਰਕ ਵਾਲਾ। ਆ ਲਓ, 100 ਰੁਪਏ ਦੇ ਵਿੱਚ sale ਮੇਲਾ ਲੱਗ ਚੁੱਕਿਆ। ਆ ਲਓ, ਔਰਗੈਂਜਾ ਦੇ ਵਿੱਚ ਡਿਜ਼ਾਈਨ ਦੇਖੋ, ਛਿੱਪੀ ਲੱਗੀ ਆ ਉਹ ਵਿਚਕਾਰ ਇਹਦੇ, ਉਹ ਸਾਹਮਣੇ ਦੇਖੋ ਦਾਗ ਲੱਗਾ ਹੈ। ਬਸ ਐਵੇਂ ਡਿਫੈਕਟ ਆ ਥੋੜਾ ਥੋੜਾ ਕਿਸੇ ਨਾ ਕਿਸੇ ਸੂਟ 'ਚ, ਉਹ ਵੀ ਸਾਰਿਆਂ 'ਚ ਨਹੀਂ ਹੈਗਾ। ਮਤਲਬ ਕੋਈ ਨਾ ਕੋਈ ਡਿਫੈਕਟ ਹੋਊਗਾ ਹਰੇਕ ਸੂਟ ਦੇ ਵਿੱਚ। 100 ਰੁਪਏ sale ਮੇਲਾ ਕੱਢਤਾ ਭਾਈ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਆਪਣੇ ਕੋਲ। ਦੇਖੋ, ਵਰਕ ਚੈੱਕ ਕਰੋ, ਸਾਰਾ ਹੈਂਡ ਵਰਕ ਕੀਤਾ ਹੋਇਆ ਕੰਮ। ਦੇਖੋ ਜੀ, ਆ ਲਓ, ਚੈੱਕ ਕਰ ਲਓ। ਆ ਦੇਖੋ ਦੁਪੱਟਾ, ਫੁੱਲ ਪਿਓਰ ਦੁਪੱਟਾ। ਕੱਲੇ ਦੁਪੱਟੇ ਦੇ ਰੇਟ 'ਚ ਕਢਾਈ ਕੀਤੀ ਆ ਹੈਂਡ ਵਰਕ ਵਾਲੀ। ਪੂਰੇ ਭਾਰੀ ਸੂਟਾਂ ਦਾ ਮੇਲਾ ਲੱਗ ਗਿਆ, ਸਿਰਫ ਤੇ ਸਿਰਫ 100 ਰੁਪਏ। ਚੱਕ ਲਓ, ਡਿਜ਼ਾਈਨ ਪਹੁੰਚ ਗਏ। ਦੇਖੋ ਜੀ, ਸਿਰਾ ਤੋਂ ਸਿਰਾ ਡਿਜ਼ਾਈਨ ਖੁੱਲ ਰਿਹਾ। ਇੱਕ ਹੋਰ ਨੀਲੇ ਰੰਗ ਦਾ ਸੂਟ, ਸਿੱਪੀ ਲੱਗੀ ਆ। ਦੇਖੋ ਜੀ, ਦੇਖੋ ਜੀ, ਦੇਖੋ। ਆ ਦੇਖੋ ਜੀ, ਸਲਵਾਰ ਦੇ ਵਿੱਚ ਹੈ, ਐਵੇਂ ਦਾਗ ਲੱਗੇ ਹੋਏ ਥੋੜੇ ਥੋੜੇ, ਤੇ ਆ ਦੁਪੱਟਾ ਗਾ ਇਹਦੇ ਵਿੱਚ। ਆ ਲਓ, ਦੇਖੋ ਜੀ, ਡਿਜ਼ਾਈਨ ਹੋਰ ਬਹੁਤ ਹੀ ਸਿਰਾ ਨੇ, ਬਹੁਤ ਭਾਰੀ ਭਾਰੀ ਡਿਜ਼ਾਈਨ, ਸਿੰਪਲ ਸੋਬਰ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਆ ਇਹਦੇ ਵਿੱਚ।
ਇੰਨਾ ਤਕੜਾ ਦੁਪੱਟੇ ਆ ਬਾਈ।
ਆ ਲਓ, ਦੇਖੋ ਦੇਖੋ, ਆ ਦੇਖੋ ਸਾਹਮਣੋਂ ਸਾਰਾ ਇੰਨਾ ਜਿੰਨਾ ਸਾਹਮਣੇ ਫਰੰਟ ਤੇ ਦਾਗ ਲੱਗਾ। ਇਹ ਸਾਰਾ ਲੋਟ ਦਾ ਮਾਲ ਪਹੁੰਚ ਗਿਆ ਆਪਣੇ ਕੋਲੇ।
ਪੂਰੇ ਮਿੱਠੇ ਰੇਟ ਦੇ ਵਿੱਚ sale ਮੇਲਾ ਲੱਗ ਗਿਆ ਦਾ ਭਾਈ, ਸਿਰਫ ਤੇ ਸਿਰਫ 100 ਰੁਪਏ। ਚੱਕ ਲਓ, ਡਿਜ਼ਾਈਨ ਵਾਧੂ ਆ, ਸਾਰਾ ਮਾਲ ਆ। ਦੇਖੋ, ਸੈੱਟ ਬੰਦ ਪਿਆ, ਖੁੱਲ ਰਿਹਾ। ਦੇਖੋ ਜੀ, ਆ ਜਿੰਨੇ ਪਏ ਨੇ ਡਿਜ਼ਾਈਨ ਆ ਦੇਖੋ, ਦੇਖੋ ਜੀ, ਆ ਲਓ, ਆ ਲਓ, ਫੈਂਸੀ ਫੈਂਸੀ ਡਿਜ਼ਾਈਨ ਸਾਰੇ। ਆ ਲਓ, ਦੇਖੀ ਚਲੋ, ਡਿਜ਼ਾਈਨ ਵਾਧੂ ਪਹੁੰਚੇ ਨੇ। ਆਹ ਦੇਖੋ ਸ਼ਰਾਰੇ ਨਾਲ, ਕਿਆ ਬਾਤ ਹੈ ਜੀ। ਇਹਦਾ ਤਾਂ ਜਮੀ ਤੁਸੀਂ ਐਂ ਮੁੱਲ, ਇਹਦਾ ਰੇਟ ਹੀ ਕਿਹੜਾ, ਇਕੱਲੇ ਵਰਕ ਦਾ ਮੁੱਲ ਨਹੀਂ ਹੈਗਾ। 100 ਰੁਪਇਆ ਕੀ ਆ, ਸ਼ਰਾਰਾ ਬਣਿਆ, ਦੁਪੱਟਾ ਦੇਖੋ ਕਿੰਨਾ ਹੈਵੀ ਆ। ਸਿਰਫ 100 ਰੁਪਏ ਦੇ ਵਿੱਚ ਕੱਢਦਾ ਲੱਗ ਗਿਆ ਮੇਲਾ ਭਾਈ। HODLA kalan, Dashmesh cloth house ਪਹੁੰਚੋ। ਮਿੱਠੇ ਮਿੱਠੇ ਰੇਟਾਂ ਦੇ ਵਿੱਚ ਕੱਪੜਾ ਪਹੁੰਚ ਚੁੱਕਿਆ ਕਢਾਈ ਵਾਲੇ ਸੂਟਾਂ ਦਾ। ਦੇਖੋ ਜੀ, ਡਿਜ਼ਾਈਨ ਵਾਧੂ। ਆ ਦੇਖੋ ਮਹਿੰਦੀ ਕਲਰ, ਆ ਲਓ, ਇਹਦੇ ਵਿੱਚ ਪ੍ਰਿੰਟ ਵੀ ਕੀਤਾ ਤੇ ਕਢਾਈ ਵੀ ਕੀਤੀ ਆ। ਸਾਰੇ ਡਿਜ਼ਾਈਨ ਆ ਲਓ, ਦੇਖੋ ਜੀ, ਆ ਲਓ, ਆ ਲਓ, ਡਿਜ਼ਾਈਨ ਵਾਧੂ। ਲਓ ਜੀ, ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ। ਲਓ ਜੀ, ਵਾਧੂ ਮਾਲ ਪਹੁੰਚ ਗਿਆ, ਸਿਰਫ ਤੇ ਸਿਰਫ 100 ਰੁਪਏ। ਚੱਕੋ, ਸੂਟਾਂ ਦਾ ਮੇਲਾ ਲੱਗ ਚੁੱਕਿਆ ਕਢਾਈ ਵਾਲਿਆਂ ਦਾ। ਲਓ ਜੀ, ਜੋ ਲੈ ਗਿਆ ਸੋ ਲੈ ਗਿਆ, ਜੋ ਰਹਿ ਗਿਆ ਸੋ ਰਹਿ ਗਿਆ। 100 ਰੁਪਏ ਦੇ ਵਿੱਚ ਮੇਲਾ ਕੱਢਤਾ ਆਪਾਂ ਨੇ ਕਢਾਈ ਵਾਲੇ ਸੂਟਾਂ ਦਾ। ਦੇਖੋ, ਡਿਜ਼ਾਈਨ ਤੁਹਾਨੂੰ ਦਿਖਾਈ ਦਿੱਤੇ ਆ ਸਾਰੇ। ਲਓ ਜੀ, ਇਹ ਸਾਰਾ ਮਾਲ ਆਪਣੇ ਕੋਲੇ ਹੁਣੇ ਹੁਣੇ ਓਪਨ ਹੋਇਆ, ਸੋ ਪਹੁੰਚੋ ਛੇਤੀ ਛੇਤੀ। ਕਢਾਈ ਵਾਲੇ ਸੂਟਾਂ ਦਾ ਮੇਲਾ ਲੱਗ ਚੁੱਕਿਆ ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ ਜੀ, ਸ਼ੁਕਰੀਆ। ਨਵੇਂ ਵੀਡੀਓ ਦੇ ਨਾਲ ਫੇਰ ਮਿਲਾਂਗੇ।